ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਬਾਤ ਕਰਦੇ ਆ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਵੱਡੀ ਖਬਰ। ਤੁਹਾਨੂੰ ਕੱਲੀ ਕੱਲੀ ਗੱਲ ਸੁਣਾਉਣੇ ਆ ਤੇ ਤੁਸੀਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਵੀ ਕਰੀ ਜਾਣਾ ਤੇ ਆਪਣੇ ਕਮੈਂਟ ਵੀ ਜ਼ਰੂਰ ਲਿਖੀ ਜਾਣਾ। ਇਹ ਤਾਂ ਤੁਹਾਨੂੰ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਆਲ ਦੁਆਲ ਦੇ ਜਿਹੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਤਾ ਗਾ ਕਿ ਇੱਕ ਨੌਜਵਾਨ ਪੰਜਾਬ ਦੀ ਧਰਤੀ ਤੇ ਆਇਆ ਤੇ ਆ ਕੇ ਖਾਲਸਾ ਵਹੀਰ ਚਲਾਈ। ਸਰਕਾਰਾਂ ਤੇ ਵਿਰੋਧੀਆਂ ਪਾਰਟੀਆਂ ਤੋਂ ਜਿਹੜਾ ਬਰਦਾਸ਼ਤ ਨਹੀਂ ਹੋਇਆ, ਉਹਨਾਂ ਤੇ ਜਿਹੜੀ ਐਨਐਸਏ ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਦੋ ਸਾਲ ਹੋ ਗਏ ਐਨਐਸਏ ਲੱਗੀ ਨੂੰ। ਇਸ ਐਨਐਸਏ ਨੂੰ ਚੁਣੌਤੀ ਦਿੱਤੀ ਗਈ ਆ ਭਾਈ ਅਮ੍ਰਿਤਪਾਲ ਸਿੰਘ ਅਤੇ ਨਾਲ ਦੇ ਸਿੰਘਾਂ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ। ਹੁਣ ਲੰਘੀ ਕੱਲ ਚਾਰ ਦਸੰਬਰ ਨੂੰ ਅਮ੍ਰਿਤਪਾਲ ਸਾਹਿਬ ਦੇ ਵਕੀਲ ਸਾਹਿਬਾਨ ਅਤੇ ਪੰਜਾਬ ਸਰਕਾਰ ਵੱਲੋਂ ਆਪਣੇ ਵਕੀਲ ਖੜੇ ਕੀਤੇ ਸੀ, ਜਿਹਦੇ ਕਿ ਤਿੱਖੀ ਬਹਿਸਬਾਜ਼ੀ ਜਿਹੜੀ ਚੱਲਦੀ ਰਹੀ। ਲੰਚ ਟਾਈਮ ਤੋਂ ਬਾਅਦ ਜਿਹੜਾ ਜੱਜ ਸਾਹਿਬ ਨੇ ਡਿਸੀਜਨ ਲਿੱਤਾ, ਜਿਹੜੀ ਕਿ ਅੱਜ ਪੰਜ ਦਸੰਬਰ ਨੂੰ ਜਿਹੜੀ ਆ ਦੁਬਾਰੇ ਸੁਣਵਾਈ ਹੋਣੇਗੀ ਉਸੇ ਐਨਐਸਏ ਨੂੰ ਲੈ ਕੇ। ਹੁਣ ਤੁਹਾਨੂੰ ਵੱਡੀ ਖਬਰ ਦੱਸਦੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਅਤੇ ਉਹਦੇ ਛੇ ਸਾਥੀਆਂ ਨੇ ਜਿਹੜੀ ਚੁਣੌਤੀ ਦਿੱਤੀ ਆ ਪਹਿਲਾਂ ਤੋਂ ਹੀ ਐਨਐਸਏ ਨੂੰ, ਹਾਈ ਕੋਰਟ ਵੱਲੋਂ ਜਿਹੜਾ ਅੱਜ ਕੱਲ੍ਹ ਰਾਖਵਾਂ ਫੈਸਲਾ ਰੱਖ ਲਿਆ ਸੀ ਤੇ ਉਸ ਦੀ ਜਿਹੜੀ ਸੁਣਵਾਈ ਅੱਜ ਦੁਪਹਿਰ ਤੋਂ ਬਾਅਦ ਹੋਵੇਗੀ, ਜਾਣੀ ਕਿ ਦੋ ਜਾਂ ਤਿੰਨ ਵਜੇ ਤੱਕ ਸੁਣਵਾਈ ਅੱਜ ਹੋ ਜਾਵੇਗੀ। ਸੌ ਪਰਸੈਂਟ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਦੇ ਸਾਥੀਆਂ ਦੀ ਐਨਐਸਏ ਜਿਹੜੀ ਕਿ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜਾਂ ਸਾਹਿਬ ਵੱਲੋਂ ਹਟਾ ਦਿੱਤੀ ਜਾਵੇਗੀ, ਜਿਵੇਂ ਆਪਾਂ ਕਹਿ ਦਈਏ ਕਿ ਜਾਂ ਤੋੜ ਦਿੱਤੀ ਜਾਵੇਗੀ। ਇਹ ਸਭ ਤੋਂ ਵੱਡੀ ਖਬਰ ਤੁਹਾਨੂੰ ਦੇਣ ਲੱਗੇ ਆ। ਸੂਤਰਾਂ ਮੁਤਾਬਕ ਅੱਜ ਜੋ ਬਹਿਸ ਹੋਵੇਗੀ, ਕਰੀਬ ਉਹ ਤਿੰਨ ਵਜੇ ਦਾ ਰਾਖਵਾਂ ਫੈਸਲਾ ਰੱਖਿਆ ਗਿਆ ਹੈਗਾ। ਤਿੰਨ ਵਜੇ ਜਿਹੜਾ ਐਨਐਸਏ ਨੂੰ ਲੈ ਕੇ ਜਿਹੜਾ ਵੱਡਾ ਅਪਡੇਟ ਆ ਤੁਹਾਨੂੰ ਵੇਖਣ ਨੂੰ ਮਿਲੇਗਾ ਤੇ ਅਮ੍ਰਿਤਪਾਲ ਸਿੰਘ ਤੇ ਉਹਦੇ ਛੇ ਸਾਥੀਆਂ ਦੇ ਸਮੇਤ ਜਿਹੜੀ ਐਨਐਸਏ ਉਹਨਾਂ ਤੇ ਲਗਾਈ ਗਈ ਆ, ਉਹ ਜਿਹੜੀ ਅੱਜ ਇਹ ਕਹਿ ਦਈਏ ਕਿ ਆਪਾਂ ਟੁੱਟਣ ਜਾ ਰਹੀ ਆ ਤੇ ਭਾਈ ਅਮ੍ਰਿਤਪਾਲ ਸਿੰਘ ਦਾ ਰਿਹਾਈ ਦਾ ਜਿਹੜਾ ਰਾਹ ਗਾ ਉਹ ਪੱਧਰਾ ਹੋ ਰਿਹਾ ਗਾ। ਇਹ ਵੱਡੀ ਤੁਹਾਨੂੰ ਅਪਡੇਟ ਦਿੱਤੀ ਆ ਕਿ ਅੱਜ ਹੀ ਭਾਈ ਅਮ੍ਰਿਤਪਾਲ ਸਿੰਘ ਦੀ ਸ਼ਾਮ ਤਿੰਨ ਵਜੇ ਤੱਕ ਜਿਹੜੀ ਕਿ ਖਬਰ ਨਿਕਲ ਕੇ ਆ ਰਹੀ ਆ ਵੱਡੀ, ਕਿ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਤੇ ਲੱਗੀ ਐਨਐਸਏ ਨੂੰ ਲੈ ਕੇ ਜਿਹੜਾ ਵਿਚਾਰ ਅਧੀਨ ਮਾਮਲਾ ਰੱਖਿਆ ਗਾ ਤੇ ਅੱਜ ਉਸ ਦੀ ਸੁਣਵਾਈ ਤਿੰਨ ਵਜੇ ਹੋਵੇਗੀ। ਤਿੰਨ ਵਜੇ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਤੇ ਲੱਗੇ ਨਾਲ ਦੇ ਸਾਥੀਆਂ ਤੇ N S A ਜਿਹੜੀ ਲੱਗੀ ਹੋਈ ਹੈ, ਨੈਸ਼ਨਲ ਸਿਕਿਉਰਿਟੀ ਐਕਟ ਆ, ਉਹ ਖਤਮ ਕਰ ਦਿੱਤੀ ਜਾਵੇਗੀ, ਜਾਣੀ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਜਿਹੜਾ ਰਿਹਾਈ ਦਾ ਜਿਹੜਾ ਰਾਹ ਗਾ ਉਹ ਪੱਧਰਾ ਹੋ ਜਾਵੇਗਾ ਤੇ ਆਉਣ ਵਾਲੇ ਦਿਨਾਂ 'ਚ ਭਾਈ ਅਮ੍ਰਿਤਪਾਲ ਸਿੰਘ ਰਿਹਾ ਹੋ ਕੇ ਤੁਹਾਡੇ ਵਿੱਚ ਵਿਚਰਨਗੇ, ਪੰਜਾਬ ਦੇ ਮੁੱਦੇ ਚੱਕਣ ਚੱਕਣਗੇ। ਜਿਨ੍ਹਾਂ ਨੇ ਜਿੱਥੋਂ ਆਪਣਾ ਐਮਪੀ ਬਣੇ ਨੇ ਖਡੂਰ ਸਾਹਿਬ ਤੋਂ, ਉੱਥੋਂ ਦੇ ਇਲਾਕੇ ਦੇ ਮੁੱਦੇ ਨੇ, ਪੰਜਾਬ ਦੇ ਮੁੱਦੇ ਨੇ, ਨਸ਼ੇ ਦਾ ਮੁੱਦਾ ਗਾ, ਪਾਣੀਆਂ ਦਾ ਮੁੱਦਾ ਗਾ, ਬੜੇ ਹੋਰ ਮੁੱਦੇ ਨੇ ਜਿਹੜੇ ਕਿ ਪੰਜਾਬ ਦੇ ਜਿਹੜੇ ਚੱਕਣ ਵਾਲੇ ਨੇ। ਇਹ ਅਹਿਮ ਤੇ ਤੁਹਾਨੂੰ ਵੱਡੀ ਜਾਣਕਾਰੀ ਇਸ ਕਰਕੇ ਦਿੱਤੀ ਆ ਕਿਉਂਕਿ ਕਈ ਸਿੰਘ ਪੁੱਛਦੇ ਨੇ ਫੋਨ ਲਾ ਕੇ ਕਿ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਕੱਲ ਤਰੀਕ ਸੀ ਚਾਰ ਦਸੰਬਰ, ਉਹਦਾ ਕੀ ਬਣਿਆ। ਮੈਂ ਤੁਹਾਨੂੰ ਇਹ ਦੱਸ ਦੇਵਾਂ ਕਿ ਕੱਲ ਜਿਹੜਾ ਚਾਰ ਦਸੰਬਰ ਲੰਘੀ ਆ ਕਿ ਉਹਦੇ ਵਿੱਚ ਤਿੱਖੀ ਬਹਿਸਬਾਜ਼ੀ ਹੋਈ ਆ ਅਤੇ ਜਿਹੜਾ ਮਾਮਲਾ ਗਾ ਉਹ ਅੱਜ ਤੇ ਪਾ ਦਿੱਤਾ ਪੰਜ ਦਸੰਬਰ ਤੇ। ਅੱਜ ਤਿੰਨ ਵਜੇ ਤੋਂ ਦੋ ਵਜੇ ਤੋਂ ਬਾਅਦ ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਤੇ ਜਿਹੜੀ ਲੱਗੀ ਹੋਈ N S A ਆ, ਬੇਸ਼ੱਕ ਦੋਨੇ ਪਾਸੇ ਸਰਕਾਰਾਂ, ਇੱਕ ਪਾਸੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ, ਦੋਨਾਂ ਨੇ ਰਲ ਕੇ ਜਿਹੜੇ ਬਹਿਸ ਕਰਨੀ ਆ ਉਹਨਾਂ ਦੇ ਵਕੀਲਾਂ ਨੇ, ਤੇ ਦੂਜੇ ਪਾਸੇ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲ ਨੇ। ਤੇ ਇਸ ਗੱਲ ਨੂੰ ਜਿਹੜਾ ਅੱਜ ਇਹ ਬਹੁਤ ਤੇ ਅਹਿਮ ਖਬਰ ਆ ਤੇ ਜਿਹੜੀ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਨਾਲ ਦੇ ਸਾਥੀਆਂ ਤੇ ਲੱਗੀ ਹੋਈ N S A ਨੂੰ ਜਿਹੜਾ ਅੱਜ ਟੁੱਟ ਜਾਵੇਗੀ ਤੇ ਆਉਣ ਵਾਲੇ ਦਿਨਾਂ 'ਚ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਜਲਦੀ ਬਾਹਰ ਆਉਣਾਗਾ ਉਹ ਰਾਹ ਪੱਧਰਾ ਹੋ ਜਾਵੇਗਾ। ਤੁਸੀਂ ਵੇਖਦੇ ਰਹੋ Punjabi Virsa T V, ਮੈਂ ਹਾਂ ਮੱਖਣ ਸਿੰਘ ਉੱਭਾ।